ਤੇ ਲੈ ਮਿੱਤਰੋ, ਆਹ ਨਾ ਆਪਾਂ ਆਲੂਬੁਖਾਰਾ ਭਿਉਂਤਾ ਸੀ ਬਾਈ, ਠੀਕ ਹੈ। ਤੇ ਆਪਾਂ ਹੁਣ ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਦੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ ਚ ਹੋਣ। ਤੇ ਲੈ ਮਿੱਤਰੋ, ਅੱਜ ਆਪਾਂ ਇਹ ਦੂਜੀ ਕਬੂਤਰੀ ਸਾਂਭੀ ਜਾਂਦੇ ਹਾਂ 19 ਤਰੀਕ ਵਾਲੀ। ਪਹਿਲਾਂ ਇੱਕ ਬਾਜੀ ਕੈਂਸਲ ਹੋ ਗਈ ਸੀ ਤੇ ਦੂਜੀ ਦੇਖਦੇ ਹਾਂ, 18 ਦੀ ਹੈਗੀ ਆ, 17 ਵਾਲੀ ਤਾਂ ਮੀਂਹ ਪੈ ਗਿਆ ਬਈ ਅੱਜ ਫੁੱਲ। ਤੇ ਕੀ ਕਰਨਾ ਸੀ ਵਿਚਾਰਾ ਸਾਂਭ ਸੂੰਭ ਕੇ, ਉਵੇਂ ਹੀ ਫਿਰ ਤੜਕੇ 5 ਵਜੇ ਬਦਾਮ ਪਾਤੇ ਹਨਾ। ਤੇ ਆ ਹੁਣ ਜਲਾਬ ਕਰਦੇ ਹਾਂ ਆਪਾਂ ਪੁਣ ਕੇ, ਤੇ ਲਾਉਣੇ ਆ ਕਬੂਤਰੀ ਨੂੰ ਜਲਾਬ। ਸਾਂਭਣ ਤੋਂ ਪਹਿਲਾਂ ਜਲਾਬ ਬਹੁਤ ਜ਼ਰੂਰੀ ਆ ਬਈ ਜਾਨਵਰ ਨੂੰ, ਜ਼ਰੂਰ ਲਾਇਆ ਕਰੋ ਭਰਾ ਮੇਰੇ। ਔਲਾ, ਬਹੇੜਾ, ਹਰੜ, ਇਹ ਤਿੰਨੇ ਚੀਜ਼ਾਂ ਪੂਰੀਆਂ ਪੂਰੀਆਂ ਨਾ ਬਰੋਬਰ ਲੈ ਕੇ ਮਿਕਸ ਕਰਕੇ ਇਹਨਾਂ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਉਦੋਂ ਬਾਅਦ ਬਈ ਇੱਕ ਚੁੰਡੀ ਇੱਕ ਆ ਛੋਟੇ ਕੰਚ ਦੇ ਗਲਾਸ 'ਚ ਭਿਉਂਤੀ, ਠੀਕ ਆ, ਆਹ ਦੇਖ ਲਓ। ਤੇ ਆਜੋ ਹੁਣ ਆਪਾਂ ਲਾਉਣੇ ਆ।
ਸਗਰੀ ਸ੍ਰਿਸ਼ਟ ਦਿਖਾਈ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ।
ਤੇ ਆਹ ਦੇਖੋ ਮਿੱਤਰੋ, 15 ml ਹੀ ਲਾਵਾਂਗੇ ਵੀਰੇ, ਠੀਕ ਆ।
ਤਨਕ ਮੋ ਹਰਿਓ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨਾ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ
ਤੇ ਇਹਨਾਂ ਨੂੰ ਲਾਉਣੇ ਆ ਬਈ ਦਵਾਈ। ਆ ਸ਼ਾਹ ਅੱਖੀ ਨੂੰ ਅੱਜ ਗੋਲੀ ਲਾਉਣੇ ਆ। ਆਪਾਂ ਨੂੰ ਗੋਲੀਆਂ ਆਈਆਂ ਸੀ ਆਪਣੇ ਭਰਾ ਤੋਂ ਬਾਹਰੋਂ, ਠੀਕ ਹੈ।
ਮੈਂ ਸ਼ਰਨ ਤਿਹਾਰੀ,
ਤੇ ਆਪਣੇ ਜੀਤੇ ਨੇ ਭੇਜੀਆਂ ਸੀ। ਆਹ ਕਬੂਤਰ ਨੂੰ ਲਾਉਣੀ ਆ ਗੋਲੀ ਬਾਈ। ਤੇ ਆਹ ਆਪਣੀ ਜਿਹੜੀ ਸਾਂਭੀ ਸੀ, ਇਹਨੂੰ ਹੁਣ ਆਪਾਂ ਦੇਖਦੇ ਹਾਂ, ਅੱਜ ਬਦਾਮ ਤਾਂ ਪਾਤੇ ਬਾਈ, ਇਹਨੂੰ 18 ਨੂੰ ਛੱਡਾਂਗੇ ਫਿਰ। ਹੁਣ ਇੱਕ ਦਿਨ ਹੋਰ ਮਿਲ ਗਿਆ ਚੱਲ ਇਹਨੂੰ ਵਿਚਾਰੀ ਨੂੰ। ਪਾਣੀ ਵੀ ਲਾਤਾ ਸੀ, ਦਾਬੂ ਵੀ ਲਾਤੀ ਸੀ। ਹੁਣ ਦੁਬਾਰਾ ਫੇਰ ਅੱਜ ਥੋੜ੍ਹੀ ਜਿਹੀ ਗਰਮੀ ਕਰਾਂਗੇ ਬਸ, ਹੋਰ ਕੁਝ ਨਹੀਂ ਕਰਦੇ। ਤੇ ਬਾਕੀ ਵੀਡੀਓ ਨੂੰ ਭਰਾ ਬਣ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਹਾਂ। ਲਵ you ਸਾਰੇ ਭਰਾਵਾਂ ਨੂੰ। ਅੱਜ ਨਵੇਂ ਜਾਨਵਰ ਕੱਢੇ ਸੀ, ਠੀਕ ਆ। ਅੱਗੇ ਕਰਾਂਗੇ ਗੱਲਬਾਤ। ਲੈ ਮਿੱਤਰੋ, ਆਹ ਥੋੜ੍ਹਾ ਜਿਹਾ ਆਪਾਂ ਪਾਣੀ ਗਰਮ ਕਰਕੇ ਨਾ ਵਿੱਚ ਸ਼ੱਕਰ ਤੇ ਖੰਡ ਆ, ਇਹ 2 ਚਮਚੇ ਨਾ ਇਹ ਆਪਾਂ ਇਹਨੂੰ ਕਰਾਂਗੇ ਵੀ ਘੁਲ ਜੇ। ਆਪਾਂ ਲਾਉਣ ਲੱਗਿਆ ਬਾਹਰਲੀ ਗੋਲੀ ਬਈ ਬੱਚਿਆਂ ਨੂੰ, ਤੇ ਇੱਕ ਵੱਡਾ ਕਬੂਤਰ ਆਪਣਾ ਕਾਲ ਅੱਖਾ, ਠੀਕ ਹੈ, ਕਿਉਂਕਿ ਬਈ ਉਹ ਥੋੜ੍ਹਾ ਇਸ ਨੂੰ ਵੇਟ ਨਹੀਂ ਬਣਾ ਰਿਹਾ ਸੀ, ਦਾਣੇ ਵੀ ਤੇ ਬਦਾਮਾਂ ਤੇ ਸੀ। ਤੇ ਬੱਚੇ ਨੇ ਜਿਹੜੇ ਆਪਾਂ ਨਵੇਂ ਹੁਣ ਕੱਢੇ ਨੇ, ਵੀ ਚੱਲ ਉਹਨਾਂ ਨੂੰ ਵੀ ਲਾ ਦਈਏ ਨਾਲ ਹੀ। ਤੇ ਆਜੋ ਜਿਵੇਂ ਲਾਵਾਂਗੇ ਤੇ ਦਿਖਾਵਾਂਗੇ ਵੀ ਕਿਹੜੀ ਗੋਲੀ ਆ। ਤੇ ਆਜੋ।
ਕਰਿਓ ਕਰ ਕਿਰਪਾ ਆਪਣਾ ਕਰਨਿਆ ਅਤੁਲ ਕੀ ਜਇਆ।
ਆਹ ਨੇ ਮਿੱਤਰੋ ਗੋਲੀਆਂ ਬਾਹਰਲੀਆਂ ਨੇ, ਠੀਕ। ਆਹ ਗੋਲੀਆਂ ਨੇ ਬਈ ਬਾਹਰਲੀਆਂ ਇਹ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਅੱਧੀ ਗੋਲੀ ਦੇਵਾਂਗੇ ਤੇ ਉਹ ਕੱਢੀਆਂ ਪਈਆਂ ਨੇ ਤੇ ਦਿੰਨੇ ਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਆਹ ਪਈਆਂ ਨੇ ਤਿੰਨੇ।
ਦੁਖ ਭੰਜਨੀ ਸਾਹਿਬ ਗਉੜੀ ਮਹੱਲਾ ਪੰਜਵਾਂ ਮਾਝ।
ਪਾਣੀ ਹੋਰ
ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸਤ ਜੀਵਾਏ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ ਰਹਾਉ।
ਤੇ ਲੈ ਮਿੱਤਰੋ ਫੋਟੋ ਖਿੱਚ ਲਈ। ਇਹਨੂੰ ਲੱਗਿਆ ਲਾਉਣ ਬਾਈ। ਇਹਦੇ ਨਾਲ ਬਈ ਪਾਣੀ ਵੱਧ ਲੱਗਦਾ, 30 ml ਪਾਣੀ ਲੱਗਦਾ ਘੱਟੋ ਘੱਟ ਬਾਈ।
ਮਿਟ ਗਏ ਚਿੰਤ ਪੁਨੀ ਮਨ ਆਸਾ, ਕਰੀ ਦਇਆ ਸਤਿਗੁਰ ਗੁਣ ਤਾਸਾ। ਦੁਖ ਨਾਠੇ ਸੁਖ ਆਏ ਸਮਾਏ, ਪੀਰਣਾ ਪਰੀ ਜਾ ਗੁਰ ਫੁਰਮਾਏ।
ਇਹ ਆਪਾਂ ਭਰ ਲਿਆ, 10 ਆਪਾਂ ਹੋਰ ਦੇਵਾਂਗੇ।
ਇਛ ਪੁਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸੁਫਲ ਫਲੇ। ਗਉੜੀ ਮਹੱਲਾ ਪੰਜਵਾਂ।
ਠੀਕ ਹੈ, ਛੱਡਤਾ।
ਤਾਪ ਗਏ ਪਾਈ ਪ੍ਰਭ ਸ਼ਾਂਤ, ਸ਼ੀਤਲ ਭਏ।
ਮਿੱਤਰੋ ਅੱਜ ਸੀ ਬਈ ਬਾਜੀ, ਤੇ ਬਾਜੀ ਹੋ ਗਈ ਕੈਂਸਲ ਕਿਉਂਕਿ ਰੱਬ ਨੇ ਪਾਤਾ ਮੀਂਹ। ਤੇ ਆਪਾਂ ਫਿਰ ਸਵੇਰੇ ਧਰਤੇ ਨੂੰ ਬਦਾਮ ਦੁਬਾਰਾ, ਤੇ ਕੱਲ੍ਹ ਨੂੰ ਦੇਖਦੇ ਹਾਂ ਕੋਈ ਬਾਜੀ ਹੋਰ, ਜੇ ਕੋਈ ਮਿਲ ਗਈ ਤਾਂ ਛੱਡ ਦਾਂਗੇ। ਇਹ ਆ ਡੈਣ, ਆਹ ਆਪਣੀ ਵੱਡੀ ਡੈਣ ਜਿਹੜੀ ਅਚਾਨਕ 7 ਦਾ ਟਾਈਮ ਕੀਤਾ ਸੀ, ਅਚਾਨਕ ਇਹਨੇ 7 ਦਾ ਟਾਈਮ ਕੀਤਾ ਸੀ ਵੀਰਾਂ ਵਾਲੇ ਬਾਬੇ। ਇਹ ਵੀਰਾਂ ਵਾਲੀ ਕਬੂਤਰੀ ਆ ਮਿੱਤਰੋ, ਜਿਹਦੇ ਜਿਹਦੇ ਹੱਥ ਗਈ ਆ ਉਹ ਸਭ ਨੇ ਵੀਰਾਂ ਹੀ ਪੀਤੀਆਂ ਇਹਦੀਆਂ। ਦੇਖੋ ਕਿੱਦਾਂ ਕਦੋਂ ਨਿਕਲਦੀਆਂ, ਕਿੱਥੇ ਨਿਕਲਦੀਆਂ ਵੀਰਾਂ, ਹਨਾ। ਆਹ ਸਾਂਭੀਆਂ ਨੇ ਮਿੱਤਰੋ, ਤੇ ਇਹਨਾਂ ਨੂੰ ਆਪਾਂ ਇਹਨੂੰ ਅੱਜ ਦਵਾਈ ਲਾਉਣੀ ਆ, ਠੀਕ ਆ। ਤੇ ਕਿਉਂਕਿ ਥੱਲੋਂ ਥੋੜ੍ਹਾ ਜਿਹਾ ਵੇਟ ਨਹੀਂ ਬਣਾਉਂਦਾ, ਉੱਡਦਾ ਚੰਗਾ ਬਾਈ। ਕੱਲ੍ਹ 4 ਵਜੇ ਬੈਠਾ ਇਹ, ਛੱਡਿਆ ਤਾਂ 9 ਵਜੇ ਸੀ ਮੈਂ, ਕਿਉਂਕਿ ਦਿਨ ਦੇਖਿਆ ਸੀ ਮੈਨੂੰ ਠੀਕ ਜਿਹਾ ਨਹੀਂ ਲੱਗਿਆ, ਤਾਂ ਕਰਕੇ 9 ਵਜੇ ਛੱਡਿਆ ਸੀ। ਤੇ ਆਹ ਆਪਣਾ ਪਾਣੀ ਤੇ ਇਹਨੂੰ 2 ਪਾਣੀ ਲੱਗ ਗਏ, ਕੱਲ੍ਹ ਨੂੰ ਤੀਜਾ ਪਾਣੀ ਲੱਗ ਜੂ। ਬਾਬਾ ਸੁੱਖ ਰੱਖੇ ਤੇ ਛੱਡ ਦਾਂਗੇ ਕਿਤੇ ਨਾ ਕਿਤੇ। ਇਹਨੂੰ ਵੀ ਸਾਂਭਣਾ ਅੱਜ, ਠੀਕ ਆ, ਇਹ ਵੀ ਛੱਡਣੀ ਆਪਾਂ। ਤੇ ਲੈ ਮਿੱਤਰੋ ਆਹ ਨਾ ਆਲੂਬੁਖਾਰਾ ਭਿਉਂਤਾ ਸੀ ਬਾਈ, ਠੀਕ ਹੈ। ਤੇ ਆਪਾਂ ਹੁਣ ਲਾਉਣ ਲੱਗਿਆ ਕਬੂਤਰੀ ਨੂੰ, ਠੀਕ ਆ। ਇਹ ਜਮਾ ਨਹੀਂ ਉਹ ਕਰਨਾ ਬਾਈ, ਕਈ ਤਾਂ ਭਰਾ ਇਹਦੀ ਗੁੱਤ ਜਿਹੀ ਵੀ ਕੱਢ ਦਿੰਦੇ ਨੇ, ਆਪਾਂ ਇੰਨਾ ਨਹੀਂ ਕਰਨਾ, ਬਸ ਉੱਤੋਂ ਉੱਤੋਂ ਬਸ ਮਾੜਾ ਮਾੜਾ ਨਿਚੋੜ ਲੈਣਾ ਵੀ ਜਿਹੜਾ ਰਸ ਮਾੜਾ ਮੋਟਾ ਵਿੱਚ ਹੈਗਾ ਉਹ ਨਿਕਲਿਆ ਵੀ, ਠੀਕ ਆ। ਤੇ ਟਾਈਮ ਵੀ ਤੁਹਾਨੂੰ ਦਿਖਾ ਦਿੰਦਾ ਬਾਈ ਲਾਈਵ ਵੀ।
ਆਹ ਟਾਈਮ ਤੇ ਲਾਉਣ ਲੱਗੇ ਆਪਾਂ ਬਈ 6:30 ਵਜੇ। ਜਮਾਂ ਜਾਨਵਰ ਸਾਫ਼ ਹੋ ਗਿਆ, ਕੋਈ ਦਿਨ ਤੇ ਬਾਜੀ ਜਾਂਦੀ ਹੈ, ਠੀਕ ਹੈ, ਕੋਈ ਚੱਕਰ ਹੀ ਨਹੀਂ ਹੈਗਾ। ਕੱਲ੍ਹ ਨੂੰ ਬਾਜੀ ਹੈ, ਦੇਖਦੇ ਹਾਂ, ਕਿਉਂਕਿ ਇੱਕ ਤਾਂ ਕੈਂਸਲ ਹੋ ਗਈ ਭਰਾਵਾ, ਅੱਜ ਛੱਡਣਾ ਸੀ ਨਹੀਂ ਤੇ ਅੱਜ ਵਾਲੀ ਤਾਂ ਕੈਂਸਲ ਹੋ ਗਈ ਸੀ, ਕਿਉਂਕਿ ਇੱਕ ਤਾਂ ਮੀਂਹ ਪੈ ਗਿਆ ਸੀ ਤੇ ਦੂਜਾ ਉੱਥੇ ਕੋਈ ਗੱਲਬਾਤ ਜੀ ਹੋ ਗਈ ਸੀ। ਚਲੋ ਆਪਾਂ ਤਾਂ ਵੈਸੇ ਗਏ ਨਹੀਂ। ਲਓ ਜੀ, ਆਹ ਆਪਾਂ ਲਿਆ ਕੱਢ ਤੇ ਇਹਨੂੰ ਲਵਾਂਗੇ ਆਪਾਂ ਨਿਚੋੜ। ਆਹ ਨਿਕਲਿਆ ਮਿੱਤਰੋ, ਠੀਕ ਹੈ। ਆਜੋ ਇਹਦੇ ਚ ਲਾਈਏ ਹੁਣ। ਤੁਹਾਨੂੰ ਅਸੀਂ ਲਾਈਵ ਹੀ ਦਿਖਾਊਂਗਾ ਵੀ, ਬੰਦ ਨਹੀਂ ਕਰਦਾ ਵੀਡੀਓ, ਕਿਉਂਕਿ ਕਈ ਭਰਾ ਕਹਿ ਦਿੰਦੇ ਨਾ ਵੀ ਤੂੰ ਟਾਈਮ ਨਹੀਂ ਸਹੀ ਦੱਸਦਾ ਜੇ ਉਹ।
खोल के देखिए।
ਆਹ ਸੀ ਤੁਹਾਡੇ ਸਾਹਮਣੇ। ਸੋ ਆਪਾਂ 15 ml ਹੀ ਚੱਕਾਂਗੇ, ਬਾਹਲਾ ਨਹੀਂ ਲਾਉਂਦੇ, ਠੀਕ ਹੈ।
आपके करियर के लिए मेरी तरफ से ऑल the best.
Thank you.
चलिए, सब वेट कर रहे हैं।
नहीं, आप लोग आगे चलिए, हम फ्रेश
ਬਸ ਬੇਟਾ। ਮੈਂ ਆਪਣੀ ਸ਼ਾਹ ਅੱਖੀ ਡੈਣ, ਵੀਰਾਂ ਵਾਲੀ ਦੀ ਭੈਣ।
आज जो हुआ उसमें गलती
ਠੀਕ ਆ ਮਿੱਤਰੋ, ਆਹ ਦੇਖ ਲਓ।
लेकिन दिल मालिनी का पता नहीं ये अच्छा शगुन है या बुरा।
ਕਾਲੀ ਪੂਛ ਵਾਲੀ। ਆਹ ਛੱਡਤੀ ਆਪਾਂ, ਠੀਕ ਹੈ, ਲਾਤਾ ਮਿੱਤਰੋ ਇਹਨੂੰ ਤੇ ਬੈਠੀ ਰਹਿਣ ਦਾਂਗੇ। ਆਹ ਆਪਣੀ ਬਾਈ 19 ਵਾਲੀ ਹੈ, ਠੀਕ ਹੈ, ਇਹਨੂੰ ਆਪਾਂ ਫੋਕਾ ਪਾਣੀ ਦੇ ਕੇ ਬਹਾਉਣੇ ਆ ਤੇ ਬਾਕੀ ਕਰਦੇ ਰਹਾਂਗੇ ਵੀਡੀਓ ਤੁਹਾਡੇ ਨਾਲ ਸ਼ੇਅਰ, ਤੇ ਬਸ ਦੱਬ ਕੇ ਤੁਸੀਂ ਵੀ ਗਾਂਹ ਸ਼ੇਅਰ ਕਰ ਦਿਆ ਕਰੋ। ਹਾਂਜੀ, ਤੇ ਲੈ ਮਿੱਤਰੋ, ਆਹ ਲਾਉਣ ਲੱਗਿਆ ਬਾਈ ਪਾਣੀ ਆਪਾਂ ਰਾਤ ਨੂੰ, ਠੀਕ ਹੈ, 4 ਵਜੇ, ਠੀਕ ਹੈ, ਕਿਉਂਕਿ ਬਾਈ ਦਿਨ ਠੰਡੇ ਨੇ, ਠੀਕ ਆ। ਇਹਦੇ ਵਿੱਚ ਐਂ ਹਿਸਾਬ ਲਾ ਲਓ ਆਪਾਂ 15 ml ਜਾ ਕੇ ਪਾਣੀ ਲਾਵਾਂਗੇ, ਠੀਕ ਆ, ਬਾਹਲਾ ਨਹੀਂ ਲਾਉਂਦੇ, ਸਿਰਫ ਇੱਕ ਥੋੜ੍ਹਾ ਜਿਹਾ ਆਪਾਂ ਟੱਚ ਹੀ ਦੇਣਾ ਬਾਈ, ਠੀਕ ਆ। ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਦੱਸਾਂਗੇ ਗਰਮ ਕਿਵੇਂ ਕਰਨਾ, ਕਾਹਦੇ ਨਾਲ ਗਰਮ ਕਰਨਾ, ਹਨਾ, ਉਹ ਅਗਲੀ ਵੀਡੀਓ 'ਚ ਆਊਗਾ। ਲਵ you ਆ ਸਾਰੇ ਭਰਾ, ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ। ਹੁਣ ਜਿਵੇਂ ਸਪੋਰਟ ਕਰੀ ਜਾਂਦੇ ਹੋ, ਰੱਜ ਕੇ ਕਰੋ ਸਪੋਰਟ ਭਰਾ ਬਣ ਕੇ, ਤੇ ਆਪਾਂ ਵੀ ਰੱਜ ਕੇ ਬਾਈ ਤੁਹਾਨੂੰ ਖੁੱਲ੍ਹੇ ਦਿਲ ਨਾਲ, ਹਨਾ, ਬਿਨਾਂ ਝੂਠ ਤੋਂ ਸਾਰਾ ਕੁਝ ਸੱਚ ਦੱਸਾਂਗੇ ਬਾਈ, ਜਿਹੜਾ ਕੁਝ ਵੀ ਕਰਦੇ ਆ, ਠੀਕ ਆ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ।